ਹੈਲੋ ਫਰੈਂਡਸ, ਅੱਜ ਕਹਾਣੀ ਕਰਮਾ ਵਾਲੀ ਦਾ ਭਾਗ ਅੱਠਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਸੱਤ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਅੱਠਵਾਂ। ਕਾਹਲੀ ਨਾਲ ਪੈਰ ਪੁੱਟਦੀਆਂ ਜਿਵੇਂ ਹੀ ਉਹ ਘਰ ਪਹੁੰਚੀਆਂ ਤਾਂ ਨਿੰਮੋ ਇੱਕਦਮ ਚੌਂਕ ਕੇ ਬੋਲੀ, ਹਾਏ ਜੀਜੂ! ਤੈਨੂੰ ਕੀ ਹੋਇਆ? ਕੌਣ ਜੀਜੂ? ਰਣਦੀਪ ਨੇ ਉਸਦੇ ਹੱਥ ਨਾਲ ਮਾਰਦਿਆਂ ਇਸ਼ਾਰੇ ਨਾਲ ਪੁੱਛਿਆ। ਬੰਟੀ ਨੇ ਕਿਹਾ, ਆਪਣਾ ਜੀਜੂ? ਨਹੀਂ, ਮੇਰਾ ਮਤਲਬ ਸਾਡਾ ਦੋਨਾਂ ਦਾ ਜੀਜਾ ਤੇ ਤੇਰੇ ਪਤੀ ਪਰਮੇਸ਼ਵਰ। ਹਾਏ, ਉਹ ਦੇਖ ਸਾਹਮਣੇ, ਰਾਣੋ ਨੂੰ ਹੁੱਜ ਮਾਰਦਿਆਂ ਕਿਹਾ। ਰਾਜੂ ਨੂੰ ਘਰ ਵਿੱਚ ਦੇਖ ਰਣਦੀਪ ਦੇ ਕਦਮ ਉੱਥੇ ਹੀ ਰੁਕ ਗਏ। ਇਹ ਇੱਥੇ? ਉਹ ਵੀ ਅਚਾਨਕ? ਰਣਦੀਪ ਸੋਚ ਹੀ ਰਹੀ ਸੀ ਕਿ ਐਨੇ ਬੰਟੀ ਘਬਰਾਉਂਦੀ ਹੋਈ ਬੋਲੀ, ਕਦੇ ਇਹਨਾਂ ਨੂੰ ਪਤਾ ਤਾਂ ਨਹੀਂ ਚੱਲ ਗਿਆ ਸਭ, ਤਾਂ ਹੀ ਤਾਇਆ ਜੀ ਨੇ ਇਹਨਾਂ ਨੂੰ ਬੁਲਾਇਆ ਹੋਵੇ ਗੱਲ ਕਰਨ ਲਈ। ਨਿੰਮੋ ਨੇ ਕਿਹਾ, ਚੁੱਪ ਕਰ ਬੰਟੀ, ਤੂੰ ਹਮੇਸ਼ਾ ਪੁੱਠਾ ਹੀ ਸੋਚਿਆ ਕਰ। ਸ਼ੁਭ ਸ਼ੁਭ ਬੋਲ, ਨਾਲੇ ਹੌਲੀ ਬੋਲ, ਜੇ ਉਹਨਾਂ ਨੂੰ ਸੁਣ ਗਿਆ ਫਿਰ? ਤਿੰਨੇ ਆਪਸ ਵਿੱਚ ਘੁਸਰ-ਮੁਸਰ ਕਰ ਹੀ ਰਹੀਆਂ ਸਨ ਕਿ ਐਨੇ ਪਰਮਜੀਤ ਦੀ ਨਜ਼ਰ ਬਾਹਰ ਬੂਹੇ ਕੋਲ ਖੜੀਆਂ ਨਿੰਮੋ, ਬੰਟੀ ਅਤੇ ਰਾਣੋ ਤੇ ਪਈ। ਅੱਜ ਤਾਂ ਗਏ ਕੰਮ ਤੋਂ, ਇਸ ਤੋਂ ਪਹਿਲਾਂ ਤਾਈ ਜੀ ਆ ਕੇ ਆਪਾਂ ਨੂੰ ਲੈਕਚਰ ਸੁਣਾਵੇ। ਨਿੰਮੋ ਉੱਡ ਲੈ ਇੱਥੋਂ, ਬੰਟੀ ਹੌਲੇ ਜਿਹੇ ਨਿੰਮੋ ਨੂੰ ਇਸ਼ਾਰਾ ਕਰਦੀ ਬੋਲੀ। ਦੋਨੋਂ ਮੁੜਨ ਹੀ ਲੱਗੀਆਂ ਸੀ ਕਿ ਰਣਦੀਪ ਨੇ ਹੱਥ ਫੜ ਉਹਨਾਂ ਨੂੰ ਰੋਕ ਲਿਆ। ਐਨੇ ਨੂੰ ਪਰਮਜੀਤ ਨੇ ਉਹਨਾਂ ਕੋਲ ਜਾਂਦਿਆਂ, ਕਿੱਥੇ ਡੱਬ-ਡੱਬ ਕਰਦੀਆਂ ਫਿਰਦੀਆਂ ਸੀ ਤੁਸੀਂ ਸਵੇਰੇ ਪਹਿਲਾਂ ਹੀ? ਬੰਟੀ ਅੜਕ-ਅੜਕ ਕੇ ਬੋਲੀ, ਉਹ ਉਹ ਤਾਈ ਜੀ, ਅਸੀਂ ਤਾਂ। ਪਰਮਜੀਤ ਨੇ ਬੰਟੀ ਦੀ ਗੱਲ ਵਿੱਚ ਕੱਟਦਿਆਂ ਕਿਹਾ, ਇਹ ਤਾਂ ਚੱਲ ਵਿਹਲੀਆਂ ਹੈ ਹੀ, ਪਰ ਰਾਣੋ ਤੂੰ ਤਾਂ ਸਿਆਣੀ ਬਣਿਆ ਕਰ। ਚੱਲ ਜਲਦੀ ਜਾ ਕੇ ਨਹਾ ਧੋ ਕੇ ਤਿਆਰ ਹੋ ਜਾ, ਤੈਨੂੰ ਲੈਣ ਆਏ ਨੇ। ਇਹ ਸੁਣ ਤਿੰਨੋਂ ਹੈਰਾਨ ਹੁੰਦੀਆਂ ਹੋਈਆਂ ਇੱਕ ਦੂਜੇ ਵੱਲ ਵੇਖਣ ਲੱਗੀਆਂ। ਲੈਣ? ਉਹ ਵੀ ਇੰਨੀ ਜਲਦੀ? ਪਰ ਕਿਉਂ ਮਾਂ? ਰਣਦੀਪ ਨੇ ਇਸ਼ਾਰੇ ਨਾਲ ਪੁੱਛਿਆ। ਪਰਮਜੀਤ ਨੇ ਕਿਹਾ, ਹਾਂ ਹਾਂ ਦੱਸਦੀ ਆਂ ਸਭ, ਤੂੰ ਜਾ ਕੇ ਪਹਿਲਾਂ ਤਿਆਰ ਹੋ, ਕੀ ਹਾਲ ਬਣਾ ਰੱਖਿਆ, ਤੇ ਤੁਸੀਂ ਦੋਨੋਂ ਜਾਓ, ਇਹਦੇ ਨਾਲ ਸਮਾਨ ਪੈਕ ਕਰਨ ਵਿੱਚ ਮਦਦ ਕਰੋ ਇਹਦੀ। ਇੰਨਾ ਕਹਿ ਪਰਮਜੀਤ ਉੱਥੋਂ ਚਲੀ ਗਈ। ਇਹ ਸੁਣ ਤਿੰਨੋਂ ਹੌਲੇ ਜਿਹੇ ਪੱਬ ਧਰਦੀਆਂ ਹੋਈਆਂ ਬਾਹਰਲੀ ਬੈਠਕ ਵੱਲ ਚੱਲ ਪਈਆਂ। ਨਿੰਮੋ ਤੇ ਬੰਟੀ ਗੱਲਾਂ ਕਰਦੀਆਂ ਅੱਗੇ ਅੱਗੇ ਤੇ ਰਾਣੋ ਆਪਣੇ ਹੀ ਸਵਾਲਾਂ ਵਿੱਚ ਉਲਝੀ ਪਿੱਛੇ ਪਿੱਛੇ ਜਾ ਰਹੀ ਸੀ। ਜਿਵੇਂ ਹੀ ਉਹ ਗੁਸਲਖਾਨੇ ਕੋਲ ਦੀ ਗੁਜ਼ਰਨ ਲੱਗੀ, ਐਨੇ ਨੂੰ ਫੋਨ ਤੇ ਗੱਲ ਕਰਦਾ ਹੋਇਆ ਰਾਜੂ ਰਣਦੀਪ ਨਾਲ ਟਕਰਾਇਆ। ਆਪਸ 'ਚ ਟਕਰਾ ਜਾਣ ਨਾਲ ਰਣਦੀਪ ਦੇ ਮੂੰਹੋਂ ਹਲਕੀ ਜਿਹੀ ਚੀਕ ਦੀ ਆਵਾਜ਼ ਨਿਕਲੀ। ਉਹ ਸੌਰੀ ਸੌਰੀ, ਰਾਜੂ ਨੇ ਆਪਣਾ ਫੋਨ ਸੰਭਾਲਦਿਆਂ ਕਿਹਾ। ਪਰ ਜਿਵੇਂ ਹੀ ਉਸਨੇ ਉੱਪਰ ਵੱਲ ਦੇਖਿਆ ਤਾਂ ਰਾਣੋ ਨੂੰ ਦੇਖ ਇੱਕਦਮ ਪਿਛਾਂਹ ਹੋ ਗਿਆ। ਉਸ ਨੂੰ ਦੇਖ ਰਣਦੀਪ ਵੀ ਆਪਣੀ ਚੁੰਨੀ ਲੋਟ ਕਰਦੀ ਹੋਈ ਦੇ ਕਦਮ ਪਿਛਾਂਹ ਹਟ ਗਈ। ਰਣਦੀਪ ਨੂੰ ਬੜੇ ਗੌਰ ਨਾਲ ਤੱਕਦਿਆਂ ਰਾਜੂ ਦੇ ਚਿਹਰੇ ਤੇ ਮੁਸਕਾਨ ਛਿੜ ਗਈ ਤੇ ਹੱਸਣ ਲੱਗ ਪਿਆ। ਰਾਜੂ ਨੂੰ ਇਸ ਤਰ੍ਹਾਂ ਹੱਸਦਿਆਂ ਦੇਖ ਇਹਨਾਂ ਨੂੰ ਕੀ ਹੋਇਆ? ਇਹ ਐਂ ਕਿਉਂ ਮੁਸਕਰਾ ਰਹੇ ਨੇ? ਰਣਦੀਪ ਹਾਲੇ ਸੋਚ ਹੀ ਰਹੀ ਸੀ ਕਿ ਐਨੇ ਨਿੰਮੋ ਤੇ ਬੰਟੀ ਰਾਜੂ ਦੀ ਆਵਾਜ਼ ਸੁਣ ਰੁਕ ਗਈਆਂ ਤੇ ਉਸਦੇ ਕੋਲ ਆਉਂਦਿਆਂ ਹੀ, ਓਏ ਹੋਏ, ਬੜੀਆਂ ਸਮਾਈਲਾਂ ਪਾਸ ਹੋ ਰਹੀਆਂ ਇੱਕ ਦੂਜੇ ਨੂੰ। ਇੰਨਾ ਕਹਿੰਦਿਆਂ ਜਿਵੇਂ ਹੀ ਬੰਟੀ ਨੇ ਰਣਦੀਪ ਵੱਲ ਵੇਖਿਆ ਤਾਂ ਉਹ ਵੀ ਮੂੰਹ ਤੇ ਹੱਥ ਰੱਖ ਹੱਸਣ ਲੱਗ ਪਈ। ਇਹ ਦੇਖ ਨਿੰਮੋ ਨੇ ਹੁੱਜ ਮਾਰ ਬੰਟੀ ਨੂੰ ਚੁੱਪ ਕਰਾ ਦਿੱਤਾ। ਰਾਜੂ ਨੇ ਹਾਸਾ ਕੰਟਰੋਲ ਕਰਦਿਆਂ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ, ਹੋਰ ਕਿਵੇਂ ਹੋ? ਨਿੰਮੋ ਨੇ ਕਿਹਾ, ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ? ਇਸ ਤੋਂ ਪਹਿਲਾਂ ਕਿ ਹੋਰ ਗੱਲ ਹੁੰਦੀ, ਐਨੇ ਨੂੰ ਰਾਜੂ ਦੇ ਫੋਨ ਦੀ ਘੰਟੀ ਵੱਜਣ ਲੱਗ ਪਈ। ਰਣਦੀਪ ਮੌਕਾ ਦੇਖਦਿਆਂ ਹੀ ਕਮਰੇ ਵਿੱਚ ਚਲੀ ਗਈ। ਨਿੰਮੋ ਨੇ ਕਿਹਾ, ਚੱਕ ਲਓ ਜੀਜੂ ਫੋਨ, ਕੋਈ ਜ਼ਰੂਰੀ ਕਾਲ ਹੋਣੀ ਹੈ, ਅਸੀਂ ਆਏ ਵਾਪਸ। ਰਾਜੂ ਨੇ ਕਿਹਾ, ਹਾਂ ਕਾਲ ਤਾਂ ਜ਼ਰੂਰੀ ਹੈ, ਇੱਕ ਮਿੰਟ। ਇੰਨਾ ਕਹਿ ਰਾਜੂ ਫੋਨ ਕੰਨ ਨਾਲ ਲਗਾ ਚਲਾ ਗਿਆ। ਨਿੰਮੋ ਤੇ ਬੰਟੀ ਜਿਵੇਂ ਹੀ ਅੰਦਰ ਰਣਦੀਪ ਕੋਲ ਗਈਆਂ, ਰਣਦੀਪ ਨੇ ਉਹਨਾਂ ਦੇ ਹੱਥ ਨਾਲ ਮਾਰਦੇ ਹੋਏ ਪੁੱਛਿਆ, ਤੁਹਾਨੂੰ ਦੋਨਾਂ ਨੂੰ ਕਿਹੜੀ ਗੱਲ ਦੀ ਹਾਸੀ ਆ ਰਹੀ ਸੀ? ਇਹ ਸੁਣ ਨਿੰਮੋ ਤੇ ਬੰਟੀ ਨੇ ਰਣਦੀਪ ਵੱਲ ਦੇਖ ਹੱਸ ਹੱਸ ਆਪਣਾ ਢਿੱਡ ਇਕੱਠਾ ਕਰ ਲਿਆ। ਉਹਨਾਂ ਨੂੰ ਇਸ ਤਰ੍ਹਾਂ ਹੱਸਦਿਆਂ ਵੇਖ ਵਜ੍ਹਾ ਜਾਣਨ ਲਈ ਰਣਦੀਪ ਦੀ ਬੇਚੈਨੀ ਹੋਰ ਵੀ ਵੱਧ ਗਈ। ਉਸ ਨੇ ਫਿਰ ਤੋਂ ਨਿੰਮੋ ਨੂੰ ਬਾਹੋਂ ਫੜਦਿਆਂ ਇਸ਼ਾਰੇ ਨਾਲ ਪੁੱਛਿਆ, ਤੁਸੀਂ ਦੱਸਣਾ ਹੈ ਜਾਂ ਮੈਂ ਮਾਂ ਨੂੰ ਸੱਦਾਂ? ਅਰੇ ਰੁਕ ਰੁਕ, ਕਹਿੰਦੇ ਨਿੰਮੋ ਨੇ ਸ਼ੀਸ਼ਾ ਲਿਆ ਰਣਦੀਪ ਦੇ ਮੂਹਰੇ ਕਰ ਦਿੱਤਾ। ਦੇਖ ਰਾਣੋ, ਤੇਰੀਆਂ ਜ਼ੁਲਫਾਂ ਕਿੱਧਰ ਪੈਲਾਂ ਪਾਉਂਦੀਆਂ ਫਿਰਦੀਆਂ। ਬੰਟੀ ਨੇ ਕਿਹਾ, ਹਾਂ ਦੇਖ ਦੇਖ, ਧਿਆਨ ਨਾਲ ਦੇਖ, ਮਾੜੇ ਜਿਹੇ ਇੱਕ ਝਟਕੇ ਨਾਲ ਹੀ ਤੇਰੀਆਂ ਬੋਦੀਆਂ ਕਿਵੇਂ ਤਾਹਾਂ ਖੜੀਆਂ ਹੋ ਗਈਆਂ। ਅਸਲ ਵਿੱਚ ਉਸ ਖੱਤ ਦੇ ਚੱਕਰ 'ਚ ਰਣਦੀਪ ਸਵੇਰੇ ਆਪਣੇ ਵਾਲ ਵਾਹੁਣਾ ਹੀ ਭੁੱਲ ਗਈ ਸੀ, ਜਿਸ ਕਰਕੇ ਕੁਛ ਤਾਂ ਹਾਲਤ ਉਹਨਾਂ ਦੀ ਪਹਿਲਾਂ ਹੀ ਖਰਾਬ ਸੀ ਤੇ ਕੁਛ ਰਾਜੂ ਨਾਲ ਟਕਰਾ ਜਾਣ ਕਾਰਨ ਹੋਰ ਵੀ ਖਿੱਲਰ ਗਈ। ਆਪਣੀ ਵੇਸ਼ਭੂਸ਼ਾ ਸ਼ੀਸ਼ੇ ਵਿੱਚ ਦੇਖ ਰਣਦੀਪ ਵੀ ਉਹ ਸੀਨ ਯਾਦ ਕਰ ਮੁਸਕਰਾ ਪਈ। ਹਾਸੇ ਮਖੌਲ ਕਰਨ ਮਗਰੋਂ ਰਣਦੀਪ ਨਹਾ ਧੋ ਕੇ ਤਿਆਰ ਹੋ ਗਈ। ਨਿੰਮੋ ਤੇ ਬੰਟੀ ਨੇ ਮਿਲ ਕੇ ਉਸ ਦਾ ਸਾਰਾ ਸਮਾਨ ਤਿਆਰ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਪਰਮਜੀਤ ਉਹਨਾਂ ਕੋਲ ਆ ਗਈ। ਹੋ ਗਈ ਤਿਆਰ ਪੁੱਤ? ਰਣਦੀਪ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਪੁੱਛਿਆ। ਮੰਮੀ, ਪਰ ਤੁਸੀਂ ਮੈਨੂੰ ਇੰਨੀ ਜਲਦੀ ਕਿਉਂ ਭੇਜ ਰਹੇ ਹੋ? ਨਿੰਮੋ ਨੇ ਕਿਹਾ, ਹਾਂ ਤਾਈ ਜੀ, ਹੱਲੇ ਤਾਂ ਦੋ ਦਿਨ ਹੋਏ ਨੇ ਇਸ ਨੂੰ ਆਇਆਂ, ਇਹਨਾਂ ਨੂੰ ਕਹੋ ਵੀ ਦੋ ਚਾਰ ਦਿਨ ਹੋਰ ਰੁਕ ਜਾਣ। ਪਰਮਜੀਤ ਨੇ ਕਿਹਾ, ਨਹੀਂ ਪੁੱਤ, ਰਣਦੀਪ ਦੀ ਸੱਸ ਥੋੜ੍ਹੀ ਬਿਮਾਰ ਹੈ ਤੇ ਉੱਤੋਂ ਘਰੇ ਵੀ ਕੋਈ ਹੈ ਨਹੀਂ, ਤਾਂ ਹੀ ਲੈਣ ਆਏ ਨੇ ਇਹਨੂੰ ਜਲਦੀ। ਸਵੇਰੇ ਕਰਮੇ ਕੋਲ ਫੋਨ ਆਇਆ ਸੀ ਵੀ ਅਸੀਂ ਰਣਦੀਪ ਨੂੰ ਲੈਣ ਆ ਰਹੇ ਹਾਂ। ਮੈਂ ਤੈਨੂੰ ਜਿੰਨੇ ਦੱਸਣ ਆਈ, ਤੂੰ ਆਪਣੇ ਕਮਰੇ 'ਚ ਹੈ ਹੀ ਨਹੀਂ ਸੀ। ਫਿਰ ਤੇਰੀ ਭਰਜਾਈ ਨੇ ਦੱਸਿਆ ਕਿ ਤੂੰ ਇਹਨਾਂ ਨਾਲ ਏਂ। ਵੈਸੇ ਕੀ ਕਰਦੀਆਂ ਸੀ ਤੁਸੀਂ ਇਕੱਠੀਆਂ ਹੋ ਕੇ? ਖੱਤ। ਬੰਟੀ ਕਹਿੰਦੇ ਕਹਿੰਦੇ ਰੁਕ ਗਈ। ਕਿਹੜਾ ਖੱਤ? ਪਰਮਜੀਤ ਨੇ ਹੈਰਾਨ ਹੁੰਦਿਆਂ ਪੁੱਛਿਆ। ਖੱਤ? ਖੱਤ ਨਹੀਂ ਤਾਈ, ਛੱਤ। ਛੱਤ ਤੇ ਕਬੂਤਰੀ ਦੇ ਨਿੱਕੇ ਨਿੱਕੇ ਬੱਚੇ ਸੀ, ਉਹ ਦੇਖਣ ਗਈਆਂ ਸੀ ਅਸੀਂ, ਹੈ ਨਾ ਰਾਣੋ? ਨਿੰਮੋ ਨੇ ਗੱਲ ਨੂੰ ਹੋਰ ਪਾਸੇ ਖਿੱਚਦਿਆਂ ਕਿਹਾ। ਛੱਤ, ਖੱਤ, ਕਬੂਤਰੀ?
ਹੋਰੀਂ ਆਪਦੀਆਂ ਜੱਬਲੀਆਂ ਮਾਰੀ ਜਾਣਗੀਆਂ। ਲੈ, ਤੁਸੀਂ ਤਾਂ ਮੈਨੂੰ ਹੋਰ ਹੀ ਗੱਲਾਂ 'ਚ ਲੈ ਕੇ ਬਹਿ ਗਈਆਂ। ਮੈਂ ਆਈ ਤਾਂ ਸੀ ਤੁਹਾਨੂੰ ਬੁਲਾਉਣ। ਜਾ ਰਾਣੋ, ਤੇਰੀ ਭਰਜਾਈ ਰਸੋਈ 'ਚ ਖਾਣਾ ਬਣਾ ਰਹੀ ਹੈ। ਜਾਓ ਤੁਸੀਂ ਵੀ ਜਾ ਕੇ ਥੋੜ੍ਹੀ ਮਦਦ ਕਰ ਦਿਓ। ਰੋਟੀ ਖਵਾ ਕੇ ਹੀ ਤੋਰਾਂਗੀ ਉਹਨਾਂ ਨੂੰ। ਮੈਂ ਜ਼ਰਾ ਤੇਰੀ ਚਾਚੀ ਕੋਲ ਹੋ ਆਵਾਂ, ਥੋੜ੍ਹਾ ਕੰਮ ਹੈ ਮੈਨੂੰ। ਬਸ ਮੈਂ ਗਈ ਤੇ ਜੂੰ ਆਈ। ਇੰਨਾ ਕਹਿ ਪਰਮਜੀਤ ਉੱਥੋਂ ਚਲੀ ਗਈ। ਰਾਜੂ ਦਾਦਾ ਦਾਦੀ ਕੋਲ ਬਾਹਰ ਬਰਾਂਡੇ ਵਿੱਚ ਬੈਠਾ ਸੀ। ਬਰਾਂਡੇ ਦੇ ਨਾਲ ਹੀ ਰਸੋਈ ਹੋਣ ਕਰਕੇ ਅੰਦਰੋਂ ਪਕਵਾਨਾਂ ਦੀ ਬੜੀ ਸੋਹਣੀ ਖੁਸ਼ਬੂ ਆ ਰਹੀ ਸੀ। ਖਾਣੇ ਦੀ ਮਹਿਕ ਨੇ ਜਿਵੇਂ ਹੀ ਰਾਜੂ ਦਾ ਧਿਆਨ ਰਸੋਈ ਵੱਲ ਖਿੱਚਿਆ, ਉਸ ਦੀ ਨਜ਼ਰ ਸਿੱਧੀ ਰਣਦੀਪ ਤੇ ਜਾ ਟਿਕੀ, ਜੋ ਕਿ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਲਈ ਹੱਥ ਵਿੱਚ ਕੜਛੀ ਫੜੀ ਬੜੇ ਪਿਆਰ ਨਾਲ ਕੜਾਹੀ ਵਿੱਚ ਕੁਛ ਹਿਲਾਉਂਦੀ ਨਜ਼ਰ ਆਈ। ਖਾਣੇ ਦੀ ਖੁਸ਼ਬੂ ਤੇ ਰਣਦੀਪ ਦੀ ਮੁਸਕਰਾਹਟ ਵੱਲ ਦੇਖ ਰਾਜੂ ਦੀਆਂ ਨਜ਼ਰਾਂ ਜਿਵੇਂ ਕੁਛ ਪਲ ਲਈ ਉੱਥੇ ਹੀ ਠਹਿਰ ਗਈਆਂ ਹੋਣ। ਪੁਰਾਣੀਆਂ ਬੀਬੀਆਂ ਦੀ ਕਹਾਵਤ ਹੈ ਕਿ ਮਰਦਾਂ ਦੇ ਦਿਲ ਤੱਕ ਦਾ ਰਸਤਾ ਖਾਣੇ ਵਿੱਚੋਂ ਹੀ ਗੁਜ਼ਰ ਕੇ ਲੰਘਦਾ ਹੈ। ਉਸੇ ਤਰ੍ਹਾਂ ਹੀ ਰਾਜੂ ਨੂੰ ਦੇਖ ਇੰਜ ਜਾਪਦਾ ਸੀ ਜਿਵੇਂ ਰਣਦੀਪ ਨੇ ਉਸਦੇ ਦਿਲ ਵਿੱਚ ਪਿਆਰ ਦੀ ਇੱਕ ਛੋਟੀ ਜਿਹੀ ਦਸਤਕ ਦੇ ਦਿੱਤੀ ਹੋਵੇ। ਰਣਦੀਪ ਆਪਣੀ ਲਗਨ ਨਾਲ ਕੰਮ ਕਰ ਹੀ ਰਹੀ ਸੀ ਕਿ ਅਚਾਨਕ ਨਿੰਮੋ ਦੇ ਹੱਥੋਂ ਕੱਚ ਦਾ ਗਲਾਸ ਛੁੱਟ ਫਰਸ਼ ਤੇ ਜਾ ਡਿੱਗਿਆ, ਜਿਸ ਦਾ ਇੰਨਾ ਜ਼ੋਰ ਦਾ ਖੜਕਾ ਹੋਇਆ ਕਿ ਬਾਹਰ ਤੱਕ ਸੁਣਾਈ ਦਿੱਤਾ, ਜਿਸ ਕਰਕੇ ਰਾਜੂ ਦਾ ਧਿਆਨ ਇੱਕਦਮ ਉਸ ਪਾਸਿਓਂ ਹਟਿਆ ਤੇ ਉਹ ਪਰਾਂ ਮੂੰਹ ਕਰ ਬੈਠ ਗਿਆ। ਲੱਗਦਾ ਫਿਰ ਕੁੜੀਆਂ ਨੇ ਕੁਝ ਨਾ ਕੁਝ ਭੰਨਤਾ। ਜਦੋਂ ਇਕੱਠੀਆਂ ਹੋ ਜਾਣ ਕੁਛ ਨਾ ਕੁਛ ਤਾਂ ਨੁਕਸਾਨ ਕਰੀ ਰੱਖਦੀਆਂ, ਦਾਦੀ ਹੱਸਦੀ ਹੋਈ ਬੋਲੀ। ਅੰਦਰ ਟੁੱਟੇ ਗਲਾਸ ਨੂੰ ਦੇਖ ਰਣਦੀਪ ਦੀ ਭਰਜਾਈ ਨੇ ਮੂੰਹ ਤੇ ਹੱਥ ਰੱਖਦਿਆਂ, ਹਾਏ ਨੀ ਆਹ ਕੀ ਕਰਤਾ ਤੂੰ? ਕੱਚ ਟੁੱਟਿਆ ਪਤਾ ਕਿੰਨਾ ਮਾੜਾ ਮੰਨਿਆ ਜਾਂਦਾ ਹੈ? ਨਿੰਮੋ ਨੂੰ ਕਿਹਾ। ਨਿੰਮੋ ਨੇ ਕਿਹਾ, ਮਾਫ਼ ਕਰਨਾ ਭਾਬੀ ਜੀ, ਪਤਾ ਹੀ ਨਹੀਂ ਕਿਵੇਂ ਗਲਤੀ ਨਾਲ ਛੁੱਟ ਗਿਆ ਹੱਥੋਂ। ਭਰਜਾਈ ਨੇ ਕਿਹਾ, ਚੱਲ ਕੋਈ ਨਾ, ਹੁਣ ਮੰਮੀ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਧਿਆਨ ਨਾਲ ਚੁੱਕ ਕੇ ਬਾਹਰ ਸੁੱਟ ਆ, ਨਹੀਂ ਜੇ ਉਹਨਾਂ ਨੇ ਦੇਖ ਲਿਆ ਤੈਨੂੰ ਹੋਰ ਸ਼ਲੋਕ ਮਿਲਣੇ ਆ। ਉਹ ਤਾਂ ਬਾਹਲਾ ਵਹਿਮ ਕਰਦੇ ਆ ਇਹਨਾਂ ਚੀਜ਼ਾਂ ਦਾ, ਹੈ ਨਾ ਰਾਣੋ? ਕਹਿ ਹੱਸਣ ਲੱਗ ਪਈ। ਇਹ ਸੁਣ ਨਿੰਮੋ ਨੇ ਜਲਦੀ-ਜਲਦੀ ਸਾਰਾ ਖਿਲਰਿਆ ਕੱਚ ਸਮੇਟ ਲਿਆ ਤੇ ਜਿਵੇਂ ਹੀ ਉਹ ਬਾਹਰ ਪਹੁੰਚੀ ਤਾਂ ਉਸਨੇ ਦੇਖਿਆ ਕਿ ਇੱਕ ਕਾਗਜ਼ ਦਾ ਟੁਕੜਾ ਦਾਦੀ ਦੇ ਸਿਰਹਾਣੇ ਪਿਆ ਸੀ। ਉਸ ਨੂੰ ਦੇਖ ਨਿੰਮੋ ਦੇ ਮਨ ਵਿੱਚ ਖਿਆਲ ਆਇਆ ਕਿ ਕਦੇ ਇਹ ਉਹੀ ਚਿੱਠੀ ਤਾਂ ਨਹੀਂ ਜਿਸ ਦੀ ਰਾਣੋ ਗੱਲ ਕਰ ਰਹੀ ਸੀ। ਇਹ ਸੋਚ ਨਿੰਮੋ ਜਲਦੀ-ਜਲਦੀ ਕਚਰਾ ਬਾਹਰ ਸੁੱਟ ਉਸੇ ਪੈਰੀਂ ਹੌਲੇ ਜਿਹੇ ਰਾਣੋ ਨੂੰ ਜਾ ਦੱਸਿਆ। ਇਹ ਸੁਣ ਰਣਦੀਪ ਨੇ ਅੱਖ ਬਚਾ ਜਿਵੇਂ ਹੀ ਸਿਰਹਾਣੇ ਹੇਠ ਪਏ ਕਾਗਜ਼ ਵੱਲ ਗੌਰ ਨਾਲ ਵੇਖਿਆ ਤਾਂ ਉਹ ਝੱਟ ਪਹਿਚਾਣ ਗਈ ਤੇ ਉਹ ਨਿੰਮੋ ਨੂੰ ਆਖਣ ਲੱਗੀ ਕਿ ਇਹ ਤਾਂ ਉਹੀ ਖੱਤ ਹੈ, ਪਰ ਇਹ ਇੱਥੇ ਬੇਬੇ ਕੋਲ ਕਿਵੇਂ ਆਇਆ? ਨਿੰਮੋ ਨੇ ਕਿਹਾ, ਇਹ ਛੱਡ ਤੂੰ, ਉਹ ਦੇਖ ਜੀਜੂ ਵੀ ਉੱਥੇ ਹੀ ਬੈਠੇ ਨੇ।
ਇਹ ਦੇਖ ਰਣਦੀਪ ਦੇ ਫਿਰ ਸਾਹ ਉੱਤੇ ਥੱਲੇ ਹੋਣ ਲੱਗੇ। ਇਦੋਂ ਪਹਿਲਾਂ ਬੇਬੇ ਦੀ ਨਿਗਾਹ ਉਸ ਤੇ ਪਏ, ਹਾਏ ਨਿੰਮੋ, ਬੰਟੀ ਯਾਰ, ਕਰੋ ਕੁਛ ਭੈਣ ਬਣ ਕੇ, ਬੇਚੈਨ ਮਨ ਨਾਲ ਇਸ਼ਾਰਾ ਕਰਦੇ ਕਿਹਾ। ਬੰਟੀ, ਤੈਨੂੰ ਪੱਕਾ ਪਤਾ ਹੈ ਵੀ ਉਹੀ ਖੱਤ ਹੈ? ਰਣਦੀਪ ਨੇ ਹਾਂ ਵਿੱਚ ਸਿਰ ਹਿਲਾਇਆ। ਬੰਟੀ ਨੇ ਕਿਹਾ, ਬਸ ਫਿਰ ਕਿਉਂ ਟੈਨਸ਼ਨ ਲਈ ਹੈ? ਉੱਥੋਂ ਚੱਕ ਹੀ ਲਿਆਉਣਾ ਬਸ, ਉਹ ਵੀ ਬੇਬੇ ਨੂੰ ਬਿਨਾਂ ਕੁਛ ਪਤਾ ਲੱਗੇ। ਇਹ ਤਾਂ ਮੇਰੇ ਖੱਬੇ ਹੱਥ ਦਾ ਖੇਲ ਹੈ, ਤੁਸੀਂ ਬਸ ਇੱਥੇ ਖੜੀਆਂ ਚੁੱਪ ਕਰਕੇ ਦੇਖੀ ਜਾਓ ਬੰਟੀ ਦਾ ਕਮਾਲ। ਐਨਾ ਕਹਿ ਬੰਟੀ ਉਹਨਾਂ ਕੋਲ ਚਲੀ ਗਈ। ਜਾਂਦਿਆਂ ਹੀ ਬੇਬੇ ਨੂੰ ਆਪਣੀਆਂ ਗੱਲਾਂ ਵਿੱਚ ਲਗਾ ਲਿਆ। ਪਰ ਇਸ ਤੋਂ ਪਹਿਲਾਂ ਕਿ ਬੰਟੀ ਉਸ ਨੂੰ ਚੱਕਣ ਦੀ ਕੋਸ਼ਿਸ਼ ਕਰਦੀ, ਬੇਬੇ ਦੀ ਨਜ਼ਰ ਪਹਿਲਾਂ ਹੀ ਉਸ ਖੱਤ ਉੱਤੇ ਪੈ ਗਈ। ਉਸਨੇ ਉਹ ਖੱਤ ਚੱਕ ਰਾਜੂ ਨੂੰ ਫੜਾਉਂਦਿਆਂ ਕਿਹਾ, ਆ ਦੇਖੀ ਵੀ ਪੁੱਤ, ਕਾਹਦੀ ਪਰਚੀ ਐ? ਮੈਨੂੰ ਵਿਹੜੇ 'ਚ ਡਿੱਗੀ ਮਿਲੀ ਸੀ, ਮੈਂ ਸੋਚਿਆ ਕਦੇ ਕੋਈ ਕੰਮ ਦੀ ਨਾ ਹੋਵੇ, ਤਾਂ ਕਰਕੇ ਸੰਭਾਲ ਕੇ ਰੱਖੀ ਸੀ, ਪਰ ਭੁੱਲ ਗਈ ਮੈਂ ਸੁਖਪਾਲ ਨੂੰ ਦੇਣਾ। ਦੇਖ ਦਿਮਾਗ ਮੇਰਾ, ਹਾਲੇ ਤੱਕ ਨਾਲ ਹੀ ਚੱਕੀ ਫਿਰਦੀ ਆਂ, ਹੱਸਦੀ ਹੋਈ ਬੋਲੀ। ਰਾਜੂ ਦੇ ਹੱਥ ਵਿੱਚ ਖੱਤ ਦੇਖ ਜਿਵੇਂ ਰਣਦੀਪ ਦੇ ਤਾਂ ਸਾਹ ਹੀ ਬਾਹਰ ਆ ਗਏ ਹੋਣ। ਉਸਦੇ ਪੈਰਾਂ ਨੂੰ ਅਚਵੀ ਹੋਣ ਲੱਗ ਪਈ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਹੁਣੇ ਜਾਵੇ ਤੇ ਬੇਬੇ ਹੱਥੋਂ ਉਹ ਖੱਤ ਖੋਹ ਕੇ ਕਿਧਰੇ ਪਾੜ ਸੁੱਟੇ। ਐਨੇ ਹੀ ਬੰਟੀ ਆਪਣਾ ਦਿਮਾਗ ਦਿਖਾਉਂਦਿਆਂ ਦਾਦੀ ਦੇ ਹੱਥੋਂ ਖੱਤ ਫੜਦਿਆਂ ਬੋਲੀ, ਲਿਆ ਬੇਬੇ, ਮੈਂ ਪੜ੍ਹ ਦਿੰਨੀ ਆ। ਤਾਇਆ ਜੀ ਦੇ ਹਿਸਾਬ ਕਿਤਾਬ ਵਾਲੀ ਪਰਚੀ ਹੋਣੀ ਐ, ਨਾਲੇ ਅੰਦਰ ਸਾਂਭ ਆਉਂਗੀ। ਜਿਵੇਂ ਹੀ ਖੱਤ ਬੰਟੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ, ਰਣਦੀਪ ਦੇ ਮਸਾਂ ਸਾਹ ਵਿੱਚ ਸਾਹ ਵਾਪਸ ਆਏ। ਚੱਲ ਤੂੰ ਪੜ੍ਹ ਕੇ ਦੱਸ ਦੇ ਫਿਰ ਕੀ ਆਏ? ਬੰਟੀ ਨੇ ਕਿਹਾ। ਹਾਂ ਬੇਬੇ, ਦੱਸਦੀ ਆਂ। ਇੰਨਾ ਕਹਿ ਬੰਟੀ ਹਲੇ ਪਰਚੀ ਖੋਲ੍ਹਣ ਹੀ ਲੱਗੀ ਸੀ ਕਿ ਐਨੇ ਨੂੰ ਪਰਮਜੀਤ ਆ ਗਈ। ਰਣਦੀਪ ਤੇ ਨਿੰਮੋ ਨੂੰ ਰਸੋਈ ਦੇ ਗੇਟ ਕੋਲ ਖੜੇ ਦੇਖ, ਲੈ ਤੁਸੀਂ ਇੱਥੇ ਖੜੀ ਹੋ ਹਾਲੇ ਤੱਕ, ਰੋਟੀ ਨਹੀਂ ਫੜਾਈ ਤੁਸੀਂ ਜਵਾਈ ਨੂੰ? ਤੇ ਬੰਟੀ ਉਹ ਉੱਥੇ ਕੀ ਕਰਦੀ ਐ? ਉਹਨੂੰ ਵੀ ਹੱਥ ਵਟਾਉਣ ਲਈ ਕਿਹਾ ਸੀ। ਸੱਚੀ ਕਿਸੇ ਕੰਮ ਦੀਆਂ ਨਹੀਂ ਤੁਸੀਂ। ਇੰਨਾ ਸੁਣਦਿਆਂ ਹੀ ਰਣਦੀਪ ਤੇ ਨਿੰਮੋ ਵਾਪਸ ਰਸੋਈ ਅੰਦਰ ਹੋ ਗਈਆਂ ਤੇ ਪਰਮਜੀਤ ਨੇ ਬੰਟੀ ਨੂੰ ਆਵਾਜ਼ ਲਗਾਈ। ਪਰਮਜੀਤ ਦੀ ਆਵਾਜ਼ ਸੁਣ, ਜਾ ਕੁੜੇ, ਤੈਨੂੰ ਤੇਰੀ ਤਾਈ ਜੀ ਬੁਲਾ ਰਹੀ ਐ, ਤੂੰ ਪਹਿਲਾਂ ਉਹਦੀ ਗੱਲ ਸੁਣ, ਇਹ ਤਾਂ ਇਹ ਦੇਖ ਲੈਣਗੇ, ਤੂੰ ਜਾ। ਇੰਨਾ ਕਹਿ ਦਾਦੀ ਨੇ ਫਿਰ ਬੰਟੀ ਦੇ ਹੱਥੋਂ ਖੱਤ ਫੜ ਰਾਜੂ ਦੇ ਹੱਥ ਵਿੱਚ ਦੇ ਦਿੱਤਾ। ਸ਼ੁਕਰ ਹੈ ਤੂੰ ਆ ਗਈ, ਨਹੀਂ ਮੇਰੀ ਤਾਂ ਜਾਨ ਹੀ ਨਿਕਲੀ ਜਾ ਰਹੀ ਸੀ। ਲਿਆ ਦੇ ਖੱਤ। ਬੰਟੀ ਦੇ ਅੰਦਰ ਆਉਂਦਿਆਂ ਹੀ ਰਣਦੀਪ ਨੇ ਹੱਥ ਅੱਗੇ ਕਰਦਿਆਂ ਕਿਹਾ। ਬੰਟੀ ਨੇ ਕਿਹਾ, ਉਹ ਤਾਂ ਨਹੀਂ ਹੈ। ਨਹੀਂ ਹੈ ਮਤਲਬ? ਤੂੰ ਬਾਹਰ ਦੀ ਬਾਹਰ ਕਰਤਾ ਕੰਮ ਤਮਾਮ, ਸ਼ੁਕਰ ਹੈ। ਬੰਟੀ ਨੇ ਕਿਹਾ, ਨਹੀਂ ਯਾਰ, ਬਸ ਗੜਬੜ ਹੋ ਗਈ। ਖੱਤ ਮੇਰੇ ਹੱਥ ਆ ਹੀ ਗਿਆ ਸੀ ਕਿ ਤਾਈ ਜੀ ਨੇ ਆ ਕੇ ਸਾਰਾ ਬਣਿਆ ਬਣਾਇਆ ਪਲਾਨ ਖਰਾਬ ਕਰਤਾ। ਬੇਬੇ ਨੇ ਫਿਰ ਮੇਰੇ ਹੱਥੋਂ ਫੜ ਕੇ ਜੀਜੂ ਦੇ ਹੱਥ ਦੇ ਦਿੱਤਾ। ਨਿੰਮੋ ਨੇ ਕਿਹਾ, ਜਾ ਯਾਰ, ਤੂੰ ਕਿਵੇਂ ਨਾ ਕਿਵੇਂ ਕਰਕੇ ਮਨਾ ਨਹੀਂ ਕਰ ਸਕਦੀ ਸੀ ਬੇਬੇ ਨੂੰ, ਉਹਦਾ ਤਾਂ ਮਸਾਂ ਹੀ ਗਈ ਸੀ। ਆਖੇ ਮੇਰਾ ਦੇਖਿਓ ਕਮਾਲ।
ਨਿੰਮੋ ਉਸ ਵੱਲ ਚਿੱਬੀਆਂ ਵੱਟਦੀ ਬੋਲੀ, ਲੈ ਹੁਣ ਮੈਂ ਕੀਤੀ ਤਾਂ ਸੀ ਕੋਸ਼ਿਸ਼, ਪਰ। ਚੁੱਪ ਕਰੋ ਦੋਨੋਂ, ਮੈਨੂੰ ਅੱਗੇ ਹੀ ਬਹੁਤ ਟੈਨਸ਼ਨ ਹੋ ਰਹੀ ਹੈ ਤੇ ਉੱਤੋਂ ਤੁਸੀਂ ਐਵੇਂ ਲੜ ਰਹੀਆਂ ਹੋ। ਰਣਦੀਪ ਨੇ ਬੰਟੀ ਦੀ ਗੱਲ ਵਿੱਚੇ ਕੱਟਦਿਆਂ ਇਸ਼ਾਰੇ ਨਾਲ ਕਿਹਾ। ਤਿੰਨਾਂ ਦੀ ਨਜ਼ਰ ਬਾਹਰ ਹੀ ਟਿਕੀ ਹੋਈ ਸੀ। ਦਾਦੀ ਦੇ ਕਹਿਣ ਤੇ ਰਾਜੂ ਖੱਤ ਪੜ੍ਹਨ ਹੀ ਲੱਗਿਆ ਸੀ ਕਿ ਐਨੇ ਸੁਖਪਾਲ ਬਾਹਰੋਂ ਅੰਦਰ ਆਉਂਦਿਆਂ ਹੀ ਪਰਮਜੀਤ ਨੂੰ ਆਵਾਜ਼ ਲਗਾਉਂਦਾ ਬੋਲਿਆ, ਲਓ ਪਾ ਲਿਆਓ ਰੋਟੀ ਜੇ ਬਣ ਗਈ ਹੈ ਤਾਂ। ਪਰਮਜੀਤ ਨੇ ਕਿਹਾ, ਹਾਂਜੀ ਹਾਂਜੀ, ਰੋਟੀ ਤਾਂ ਬਣੀ ਪਈ ਹੈ, ਬਸ ਤੁਹਾਨੂੰ ਹੀ ਉਡੀਕ ਰਹੇ ਸੀ। ਸੁਖਪਾਲ ਨੇ ਕਿਹਾ, ਲਿਆਓ ਫਿਰ ਖਾਈਏ ਖਾਣਾ। ਜਾ ਸ਼ਿੰਦੇ, ਅੰਦਰੋਂ ਮੇਜ਼ ਚੱਕ ਲਿਆ, ਇੱਥੇ ਬੈਠ ਕੇ ਹੀ ਖਾਣਾ ਖਾ ਲਵਾਂਗੇ। ਐਨਾ ਕਹਿ ਸੁਖਪਾਲ ਕੁਰਸੀ ਤੇ ਬੈਠ ਗਿਆ। ਸ਼ਿੰਦਾ ਅੰਦਰੋਂ ਮੇਜ਼ ਲੈ ਆਇਆ, ਉਸਦੇ ਆਲੇ ਦੁਆਲੇ ਕੁਰਸੀਆਂ ਰੱਖ ਦਿੱਤੀਆਂ। ਪਰਮਜੀਤ ਤੇ ਉਸਦੀ ਨੂੰਹ ਨੇ ਮਿਲ ਕੇ ਸਾਰਾ ਖਾਣਾ ਉਹਨਾਂ ਅੱਗੇ ਪਰੋਸ ਦਿੱਤਾ। ਛਿੰਦਾ ਤੇ ਕਰਮਾ ਵੀ ਨਾਲ ਹੀ ਬੈਠ ਗਏ। ਇਹ ਕੀ ਹੈ ਤੁਹਾਡੇ ਹੱਥ ਵਿੱਚ? ਰਾਜੂ ਦੇ ਹੱਥ ਵਿੱਚ ਖੱਤ ਦੇਖ ਸੁਖਪਾਲ ਨੇ ਪੁੱਛਿਆ। ਰਾਜੂ ਨੇ ਕਿਹਾ, ਹਾਂ ਉਹ ਦਾਦੀ ਜੀ ਨੇ। ਹਾਂ ਮੈਂ ਹੀ ਦਿੱਤਾ ਸੀ ਇਹਨੂੰ, ਪੁੱਛਦੀ ਸੀ ਵੀ ਪੜ੍ਹ ਕੇ ਦੱਸ ਕੀ ਹੈ ਇਹਦੇ 'ਚ, ਮੈਨੂੰ ਡਿੱਗਿਆ ਮਿਲਿਆ ਸੀ ਵਿਹੜੇ 'ਚੋਂ। ਕਰਮਾ ਬੋਲਿਆ, ਲਿਆਓ ਮੈਨੂੰ ਦੇ ਦਿਓ, ਮੈਂ ਦੇਖ ਲੂੰ ਬਾਅਦ 'ਚ, ਤੁਸੀਂ ਰੋਟੀ ਖਾਓ ਪਹਿਲਾਂ, ਠੰਡੀ ਹੋ ਜਾਣੀ ਹੈ। ਐਨਾ ਕਹਿ ਕਰਮੇ ਨੇ ਰਾਜੂ ਦੇ ਹੱਥੋਂ ਫੜ ਖੱਤ ਮੇਜ਼ ਉੱਪਰ ਰੱਖ ਦਿੱਤਾ। ਸਾਰੇ ਪਕਵਾਨ ਹੀ ਬਹੁਤ ਵਧੀਆ ਬਣੇ ਹੋਏ ਸਨ। ਸਭ ਨੇ ਵਧੀਆ ਖੁਸ਼ ਹੋ ਕੇ ਪੇਟ ਭਰ ਖਾਧਾ। ਰੋਟੀ ਪਾਣੀ ਖਾਣ ਤੋਂ ਬਾਅਦ ਰਾਜੂ ਉੱਠ ਹੱਥ ਧੋਣ ਲਈ ਚਲਾ ਗਿਆ। ਨਿੰਮੋ ਤੇ ਬੰਟੀ ਸਾਰੇ ਜੂਠੇ ਭਾਂਡੇ ਚੁੱਕ ਮਾਂਜਣ ਵਾਲੀ ਜਗ੍ਹਾ ਰੱਖਣ ਚਲੀਆਂ ਗਈਆਂ। ਖਾਲੀ ਮੇਜ਼ ਉੱਪਰ ਸਿਰਫ ਉਹ ਖੱਤ ਪਿਆ ਦੇਖ ਸੁਖਪਾਲ ਉਸ ਨੂੰ ਪੜ੍ਹਨ ਤੋਂ ਬਾਅਦ ਰਣਦੀਪ ਵੱਲ ਦੇਖ ਉਸ ਕੋਲ ਆ ਉਸ ਨੂੰ ਪੁੱਛਣ ਲੱਗਿਆ, ਇਹ ਕੀ ਹੈ ਰਾਣੋ? ਇਹ ਸੁਣ ਰਣਦੀਪ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਪੂਰੀ ਤਰ੍ਹਾਂ ਨਾਲ ਘਬਰਾ ਗਈ। ਬੇਚੈਨੀ ਤੇ ਘਬਰਾਹਟ ਦੇ ਮਾਰੇ ਉਸ ਨੂੰ ਕੁਛ ਨਹੀਂ ਸੁੱਝ ਰਿਹਾ ਸੀ ਕਿ ਉਹ ਕੀ ਜਵਾਬ ਦੇਵੇ। ਐਨੇ ਹੀ ਸੁਖਪਾਲ ਨੇ ਉਸਦੇ ਹੱਥ ਵਿੱਚ ਖੱਤ ਰੱਖਦਿਆਂ, ਜੇ ਬਾਹਰ ਕਿਸੇ ਹੋਰ ਦੇ ਹੱਥ ਲੱਗ ਜਾਂਦਾ ਫਿਰ? ਇਸ ਦੀ ਜ਼ਿੰਮੇਵਾਰੀ ਤਾਂ ਮੈਂ ਤੈਨੂੰ ਸੌਂਪੀ ਸੀ ਨਾ। ਜ਼ਿੰਮੇਵਾਰੀ? ਰਣਦੀਪ ਸੋਚਦੀ ਹੋਈ। ਸੁਖਪਾਲ ਨੇ ਕਿਹਾ, ਸੋਚ ਕੀ ਰਹੀ ਏਂ? ਮੈਂ ਤੈਨੂੰ ਹੀ ਕਹਿ ਰਿਹਾ। ਘਰ ਦੇ ਸਾਰੇ ਰਾਸ਼ਨ ਪਾਣੀ ਵਾਲੀ ਲਿਸਟ ਤਾਂ ਤੂੰ ਹੀ ਲਿਖਦੀ ਹੁੰਦੀ ਸੀ ਨਾ। ਆਹ ਦੇਖ ਕਿੱਧਰ ਰੁਲਦੀ ਫਿਰਦੀ ਐ। ਆਹ ਪਰਚੀ ਤੇ ਬਾਣੀਏ ਦਾ ਸਾਰਾ ਹਿਸਾਬ ਕਿਤਾਬ ਲਿਖਿਆ ਹੋਇਆ ਜੋ ਹਲੇ ਕਰਨ ਵਾਲਾ ਰਹਿੰਦਾ ਹੁੰਦਾ, ਤੇ ਤੂੰ ਐਂ ਸੁੱਟ ਰੱਖੀ ਐ। ਜੇ ਗਵਾਚ ਜਾਂਦੀ ਫਿਰ? ਇਹ ਸੁਣ ਰਣਦੀਪ ਨੇ ਝੱਟ ਉਸ ਨੂੰ ਖੋਲ੍ਹ ਕੇ ਦੇਖਿਆ ਤੇ ਦੇਖਦਿਆਂ ਹੀ ਉਹ ਕੋਲ ਖੜੀ ਨਿੰਮੋ ਵੱਲ ਦੇਖਦੀ ਹੋਈ ਖੁਸ਼ ਹੋ ਗਈ। ਨਿੰਮੋ ਨੇ ਅੱਖ ਮਾਰਦੇ ਹੋਏ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਚੱਲ ਹੁਣ ਜਾ, ਤੇਰੀ ਮੰਮੀ ਨੂੰ ਫੜਾ ਜਾਈਂ ਜਾਂਦੀ ਹੋਈ, ਸਾਂਭ ਦੇਊਗੀ ਉਹ। ਇੰਨਾ ਕਹਿ ਸੁਖਪਾਲ ਚਲਾ ਗਿਆ। ਸੁਖਪਾਲ ਦੇ ਜਾਂਦਿਆਂ ਹੀ ਰਣਦੀਪ ਨੇ ਨਿੰਮੋ ਤੇ ਬੰਟੀ ਨੂੰ ਘੁੱਟ ਕੇ ਜੱਫੀ ਪਾ ਲਈ। Thank you, thank you so much. ਪਰ ਤੁਸੀਂ ਇਹ ਕਦੋਂ ਕਰਤਾ? ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ। ਰਣਦੀਪ ਇਸ਼ਾਰੇ ਨਾਲ ਪੁੱਛਣ ਲੱਗੀ। ਬੰਟੀ ਨੇ ਕਿਹਾ, ਆਈਂ ਐ ਫਿਰ ਬੰਟੀ ਬਾਬਾ ਜੀ ਦਾ ਕਮਾਲ, ਕਿਹਾ ਸੀ ਨਾ ਵੀ ਮੇਰੇ ਖੱਬੇ ਹੱਥ ਦਾ ਖੇਲ ਐ, ਹੱਸਦੀ ਹੋਈ ਬੋਲੀ। ਨਿੰਮੋ ਨੇ ਕਿਹਾ, ਹਾਂ ਇਸੇ ਨੇ ਹੀ ਕੀਤਾ।
ਤਾਈ ਜੀ ਨੇ ਜਦੋਂ ਸਾਨੂੰ ਪਾਣੀ ਫੜਾਉਣ ਲਈ ਭੇਜਿਆ ਸੀ, ਬੰਟੀ ਨੇ ਅੱਖ ਬਚਾ ਕੇ ਪਰਚੀ ਬਦਲਤੀ ਸੀ, ਪਰ ਮਾਫ਼ ਕਰੀਂ ਯਾਰ, ਜਲਦੀ-ਜਲਦੀ 'ਚ ਤੇਰੇ ਹਿਸਾਬ ਵਾਲੀ ਕਾਪੀ 'ਚੋਂ ਪਾੜ ਲਈ ਅਸੀਂ ਪਰਚੀ। ਰਣਦੀਪ ਨਿੰਮੋ ਤੇ ਬੰਟੀ ਦਾ ਦਿਲ ਤੋਂ ਸ਼ੁਕਰੀਆ ਕਰ ਰਹੀ ਸੀ। ਅੱਜ ਉਸ ਦੀਆਂ ਭੈਣਾਂ ਨੇ ਉਸ ਨੂੰ ਬਹੁਤ ਵੱਡੀ ਗਲਤੀ ਕਰਨ ਤੋਂ ਬਚਾ ਲਿਆ। ਤਿੰਨੋਂ ਆਪਣੀ ਇਸ ਛੋਟੀ ਜਿਹੀ ਜਿੱਤ ਤੋਂ ਬਹੁਤ ਖੁਸ਼ ਹੋਈਆਂ। ਪਰਮਜੀਤ ਨੇ ਕਿਹਾ, ਤੁਸੀਂ ਕੀ ਇੱਥੇ ਆਪਸ 'ਚ ਘੁਸਰ-ਮੁਸਰ ਕਰੀ ਜਾਂਦੀਆਂ ਹੋ? ਚਲੋ ਬਾਹਰ ਪ੍ਰਾਹੁਣਾ ਉਡੀਕੀ ਜਾਂਦਾ ਕਦੋਂ ਦਾ। ਇੰਨਾ ਕਹਿ ਪਰਮਜੀਤ ਉਸ ਦਾ ਸਮਾਨ ਅੰਦਰੋਂ ਚੁੱਕ ਲਿਆਈ। ਇਸ ਵਾਰ ਰਣਦੀਪ ਦੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਕਿਰਨ ਦਿਖਾਈ ਦੇ ਰਹੀ ਸੀ, ਜਿਸ ਦੇ ਸਹਾਰੇ ਉਹ ਆਪਣੇ ਸਹੁਰੇ ਘਰ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੀ ਸੀ। ਉਸ ਨੂੰ ਉਮੀਦ ਸੀ ਕਿ ਇੱਕ ਨਾ ਇੱਕ ਦਿਨ ਉਹ ਆਪਣੀ ਜਗ੍ਹਾ ਉਸ ਘਰ ਵਿੱਚ ਬਣਾ ਹੀ ਲਵੇਗੀ ਤੇ ਆਪਣੇ ਪਿਆਰ ਤੇ ਕਾਬਲੀਅਤ ਦੇ ਬਲਬੂਤੇ ਸਭ ਦਾ ਦਿਲ ਜਿੱਤ ਲਵੇਗੀ। ਘਰ ਵਿੱਚ ਸਭ ਤੋਂ ਪਿਆਰ ਤੇ ਆਸ਼ੀਰਵਾਦ ਲੈਂਦੀ ਹੋਈ ਉੱਥੋਂ ਜਾਣ ਲਈ ਰਾਜੂ ਨਾਲ ਤੁਰ ਪਈ। ਸਹੁਰੇ ਘਰ ਆਉਣ ਤੋਂ ਬਾਅਦ ਰਣਦੀਪ ਦੀ ਜ਼ਿੰਦਗੀ ਦੀ ਸ਼ੁਰੂਆਤ ਇੱਕ ਨਵੇਂ ਸਿਰੇ ਤੋਂ ਸ਼ੁਰੂ ਹੋਈ। ਕਿੰਨੀਆਂ ਉਮੀਦਾਂ ਤੇ ਚਾਵਾਂ ਨਾਲ ਉਹ ਜਿਸ ਘਰ ਵਿਆਹੀ ਆਈ ਸੀ, ਬੇਸ਼ੱਕ ਸਭ ਕੁਝ ਮਿੱਟੀ ਦੀ ਰੇਤ ਵਾਂਗ ਢਹਿ ਚੁੱਕਿਆ ਸੀ, ਪਰੰਤੂ ਫਿਰ ਵੀ ਉਸਨੇ ਇਸ ਰਿਸ਼ਤੇ ਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਗੁੱਡੀ ਦੇ ਚਲੇ ਜਾਣ ਦੇ ਬਾਅਦ ਉਸ ਨੂੰ ਉੱਥੇ ਸਮਝਣ ਵਾਲਾ ਹੋਰ ਕੋਈ ਨਹੀਂ ਸੀ। ਇੱਥੋਂ ਤੱਕ ਕਿ ਉਸਦੀ ਆਪਣੀ ਸੱਸ ਵੀ ਉਸ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ, ਪਰੰਤੂ ਫਿਰ ਵੀ ਉਸਨੇ ਪੂਰੀ ਲਗਨ ਤੇ ਪਿਆਰ ਨਾਲ ਆਪਣੀ ਬਿਮਾਰ ਸੱਸ ਦੀ ਖੂਬ ਸੇਵਾ ਕੀਤੀ। ਮਲਕੀਤ ਨੇ ਕਈ ਵਾਰ ਗੁੱਸੇ ਵਿੱਚ ਉਸ ਨੂੰ ਕੁਝ ਬੁਰਾ ਭਲਾ ਕਹਿ ਵੀ ਜਾਣਾ, ਪਰ ਰਣਦੀਪ ਸਭ ਕੁਝ ਹੱਸ ਕੇ ਟਾਲ ਦਿੰਦੀ ਤੇ ਚੁੱਪਚਾਪ ਘਰ ਦਿਆਂ ਕੰਮਾਂ ਵਿੱਚ ਲੱਗੀ ਰਹਿੰਦੀ, ਜਿਸ ਦੇ ਸਦਕੇ ਸੁਰਜਨ ਦੀਆਂ ਨਜ਼ਰਾਂ ਵਿੱਚ ਉਸਨੇ ਇੱਕ ਚੰਗੀ ਨੂੰਹ ਦਾ ਦਰਜਾ ਕੁਝ ਦਿਨਾਂ ਵਿੱਚ ਹੀ ਪਾ ਲਿਆ। ਜਦੋਂ ਵੀ ਕਦੇ ਮਲਕੀਤ ਦੇ ਮੂੰਹੋਂ ਉਸਦੇ ਨਾ ਬੋਲਣ ਤੇ ਕਮੀ ਪੇਸ਼ੀ ਕੱਢੀ ਜਾਂਦੀ ਤਾਂ ਸੁਰਜਨ ਰਣਦੀਪ ਦੀ ਪੂਰੀ ਸਪੋਰਟ ਕਰਦਾ। ਜਿੱਥੇ ਸੁਰਜਨ ਦੀਆਂ ਨਜ਼ਰਾਂ ਵਿੱਚ ਆਪਣੇ ਪ੍ਰਤੀ ਹਮਦਰਦੀ ਦੇਖ ਰਣਦੀਪ ਬੇਹੱਦ ਖੁਸ਼ ਸੀ, ਉੱਥੇ ਮਲਕੀਤ ਤੇ ਰਾਜੂ ਦੇ ਦਿਲ ਵਿੱਚ ਹਾਲੇ ਤੱਕ ਜਗ੍ਹਾ ਨਾ ਬਣਾ ਸਕਣ ਦਾ ਉਸ ਨੂੰ ਦੁੱਖ ਵੀ ਸੀ। ਰਾਜੂ ਤੇ ਰਣਦੀਪ ਬੇਸ਼ੱਕ ਦੁਨੀਆ ਦੀਆਂ ਨਜ਼ਰਾਂ ਵਿੱਚ ਪਤੀ ਪਤਨੀ ਸਨ, ਪਰੰਤੂ ਅਸਲ ਵਿੱਚ ਉਹ ਇੱਕ ਦੂਜੇ ਲਈ ਸਿਰਫ ਅਜਨਬੀਆਂ ਵਾਂਗ ਸਨ। ਰਣਦੀਪ ਦਾ ਇਸ਼ਾਰਿਆਂ ਨਾਲ ਗੱਲਾਂ ਕਰਨਾ ਰਾਜੂ ਲਈ ਸਮਝ ਪਾਉਣਾ ਬੇਹੱਦ ਹੀ ਮੁਸ਼ਕਿਲ ਸੀ। ਜਦੋਂ ਵੀ ਇੱਕ ਦੂਜੇ ਨੂੰ ਕੋਈ ਗੱਲ ਕਹਿਣੀ ਹੁੰਦੀ ਤਾਂ ਨਾ ਰਣਦੀਪ ਉਸ ਨੂੰ ਸਹੀ ਤਰੀਕੇ ਨਾਲ ਸਮਝਾ ਪਾਉਂਦੀ ਤੇ ਨਾ ਰਾਜੂ ਠੀਕ ਢੰਗ ਨਾਲ ਉਸ ਨੂੰ ਸਮਝ ਪਾਉਂਦਾ, ਜਿਸ ਕਰਕੇ ਉਹਨਾਂ ਦੇ ਰਿਸ਼ਤੇ ਵਿੱਚ ਇੱਕ ਦੂਰੀ ਜਿਹੀ ਬਣੀ ਹੋਈ ਸੀ। ਬੇਸ਼ੱਕ ਇਹ ਬੇਮੇਲ ਜਿਹੇ ਰਿਸ਼ਤੇ ਨੂੰ ਆਪਣੇ ਸੰਜੋਗ ਸਮਝ ਨਿਭਾਉਣ ਦੀ ਪੂਰੀ ਕੋਸ਼ਿਸ਼ ਤਾਂ ਕਰ ਰਹੇ ਸੀ, ਪਰੰਤੂ ਦੋਨਾਂ ਲਈ ਹੀ ਇੱਕ ਦੂਜੇ ਨੂੰ ਸਮਝ ਪਾਉਣਾ ਬੇਹੱਦ ਮੁਸ਼ਕਿਲ ਸੀ। ਇਹਨਾਂ ਸਭ ਹਾਲਾਤਾਂ ਦੇ ਬਾਅਦ ਵੀ ਰਣਦੀਪ ਨੇ ਉਸ ਘਰ ਨੂੰ ਹੀ ਆਪਣਾ ਘਰ ਬਣਾ ਲਿਆ। ਘਰ ਦੇ ਕੰਮਾਂ ਵਿੱਚ ਤਾਂ ਉਹ ਪਹਿਲੇ ਦਿਨ ਤੋਂ ਹੀ ਪੂਰੀ ਮਾਹਿਰ ਸੀ, ਇਸ ਲਈ ਘਰ ਦੇ ਕੰਮਕਾਜ ਨੂੰ ਲੈ ਕੇ ਮਲਕੀਤ ਨੂੰ ਉਸ ਤੋਂ ਕਦੇ ਕੋਈ ਸ਼ਿਕਾਇਤ ਨਹੀਂ ਸੀ। ਬਸ ਉਸ ਦੀ ਇੱਕ ਆਹ ਨਾ ਬੋਲ ਸਕਣ ਦੀ ਕਮੀ ਹੀ ਉਸ ਦੀ ਸਾਰੇ ਗੁਣਾਂ ਨੂੰ ਅਣਦੇਖਿਆ ਕਰ ਰਹੀ ਸੀ।
ਇੱਕ ਪਾਸੇ ਮਲਕੀਤ ਦੀ ਨਾਪਸੰਦ ਤੇ ਦੂਜੇ ਪਾਸੇ ਰਣਦੀਪ ਦੀ ਕੰਮ ਪ੍ਰਤੀ ਲਗਨ ਤੇ ਪਿਆਰ ਦੇ ਅੱਗੇ ਮਲਕੀਤ ਥੋੜ੍ਹੀ ਬਹੁਤੀ ਪਿਘਲਣ ਹੀ ਲੱਗੀ ਸੀ ਕਿ ਇੱਕ ਦਿਨ ਉਹਨਾਂ ਦੀ ਗੁਆਂਢਣ ਪਾਰੋ ਨੇ ਆ ਕੇ ਸਾਰਾ ਕੰਮ ਫਿਰ ਵਿਗਾੜ ਦਿੱਤਾ। ਮਲਕੀਤ ਵਿਹੜੇ ਵਿੱਚ ਮੰਜੇ ਤੇ ਪਈ ਦੇਖ ਉਹ ਅੰਦਰ ਆ ਗਈ। "ਨੀ ਕਿਵੇਂ ਐ ਭੈਣੇ, ਠੀਕ ਐ?" ਮਲਕੀਤ ਨੇ ਕਿਹਾ। "ਹਾਂ ਠੀਕ ਆ, ਬਸ ਪੁੱਛ ਹੀ ਨਾ।" ਪਾਰੋ ਨੇ ਕਿਹਾ। "ਕਿਉਂ, ਕੀ ਹੋਇਆ?" ਮਲਕੀਤ ਨੇ ਕਿਹਾ, "ਬੁਖਾਰ ਤੋਂ ਟਾਈਫਾਇਡ ਬਣ ਗਿਆ ਸੀ ਮੇਰੇ ਤਾਂ, ਪਰ ਹੁਣ ਤਾਂ ਠੀਕ ਆ ਅੱਗੇ ਨਾਲੋਂ, ਮੋੜ ਪੈ ਗਿਆ।" ਪਾਰੋ ਨੇ ਕਿਹਾ, "ਚੱਲ ਵਧੀਆ ਹੋਇਆ ਤੂੰ ਠੀਕ ਹੋ ਗਈ, ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੇਰੇ ਬਿਮਾਰ ਹੋਏ ਦਾ, ਨਹੀਂ ਆ ਜਾਂਦੀ ਤੇਰਾ ਪਤਾ ਲੈਣ, ਤੇ ਨਾ ਹੀ ਰਾਜੂ ਨੇ ਕਦੇ ਦੱਸਿਆ। ਅੱਗੇ ਤਾਂ ਕਦੇ ਬਾਹਰ ਮੂਹਰ ਦੀ ਲੰਘਦਾ ਤਾਂ ਬੁਲਾ ਕੇ ਲੰਘਦਾ, ਪਰ ਹੁਣ ਤਾਂ ਅੱਜ ਕੱਲ੍ਹ ਜਦੋਂ ਦਾ ਵਿਆਹ ਹੋਇਆ ਉਹਦੀ ਵੀ ਹਵਾ ਜਿਹੀ ਬਦਲੀ ਬਦਲੀ ਜਿਹੀ ਲੱਗਦੀ ਐ। ਲੱਗਦਾ ਮੁੰਡੇ ਨੂੰ ਹਲੇ ਵਿਆਹ ਦਾ ਚਾਅ ਹੀ ਨਹੀਂ ਉਤਰਿਆ।" ਇੰਨਾ ਕਹਿੰਦੇ ਹੱਸ ਪਈ। ਮਲਕੀਤ ਨੂੰ ਉਸਦੀ ਗੱਲ ਭੋਰਾ ਵੀ ਚੰਗੀ ਨਹੀਂ ਲੱਗੀ। ਉਸ ਨੂੰ ਇੰਜ ਲੱਗਿਆ ਵੀ ਇਸਨੇ ਜਾਣ ਬੁੱਝ ਕੇ ਲੁਕਾ ਕੇ ਗੱਲ ਕੀਤੀ ਹੈ। ਇਸ ਲਈ ਉਸਨੇ ਗੱਲ ਨੂੰ ਟਾਲਦਿਆਂ ਪੁੱਛਿਆ, "ਹੋਰ ਦੱਸ ਫਿਰ ਕਿਵੇਂ ਗੇੜਾ ਮਾਰਨਾ ਹੋਇਆ?" ਪਾਰੋ ਨੇ ਕਿਹਾ, "ਹਾਂ ਸੱਚ, ਮੈਂ ਤਾਂ ਤੈਨੂੰ ਵਧਾਈਆਂ ਦੇਣ ਆਈ ਸੀ।" ਮਲਕੀਤ ਨੇ ਪੁੱਛਿਆ, "ਕਾਹਦੀਆਂ ਵਧਾਈਆਂ?" ਪਾਰੋ ਨੇ ਕਿਹਾ, "ਲੈ ਤੇਰੇ ਭਤੀਜੇ ਦਾ ਰਿਸ਼ਤਾ ਪੱਕਾ ਹੋ ਗਿਆ। ਕਿਉਂ ਤੈਨੂੰ ਪਤਾ ਨਹੀਂ?" "ਭਤੀਜਾ?" ਮਲਕੀਤ ਦਿਮਾਗ ਤੇ ਜ਼ੋਰ ਪਾਉਂਦਿਆਂ ਬੋਲੀ। ਪਾਰੋ ਨੇ ਕਿਹਾ, "ਆਹੋ, ਤੇਰਾ ਭਤੀਜਾ ਦਲੀਪ ਆ, ਚਰਨੋਂ ਦਾ ਮੁੰਡਾ। ਮੈਂ ਸੁਣਿਆ ਬਾਹਲੀ ਸੋਹਣੀ ਕੁੜੀ ਐ, ਪੂਰੀ ਉੱਚੀ ਲੰਮੀ ਗੋਲ ਮਟੋਲ ਜਿਹੀ। ਕਹਿੰਦੇ ਐ ਮੁੰਡੇ ਨੇ ਆਪ ਹੀ ਪਸੰਦ ਕਰੀ ਐ ਤੇ ਚਰਨੋਂ ਤੇ ਮੱਖਣ ਵੀ ਜਾ ਕੇ ਗੱਲ ਪੱਕੀ ਕਰ ਆਏ। ਚਰਨੋਂ ਤਾਂ ਪੂਰੀ ਖੁਸ਼ ਐ ਇਸ ਰਿਸ਼ਤੇ ਨੂੰ ਲੈ ਕੇ। ਮੈਂ ਵੀ ਹੁਣੇ ਕੁੜੀ ਦੀ ਫੋਟੋ ਦੇਖ ਕੇ ਆਈ ਆਂ ਬਸ, ਸੱਚੀ ਬਲਾ ਹੀ ਸੋਹਣੀ ਕੁੜੀ ਐ।" ਚਰਨੋਂ ਦੀ ਨੂੰਹ ਦੀਆਂ ਤਾਰੀਫਾਂ ਸੁਣ ਮਲਕੀਤ ਨੂੰ ਬਹੁਤ ਚਿੜ ਚੜ੍ਹੀ। ਸਾਡੇ ਨਾਲ ਹੀ ਵੈਰ ਬੰਨ੍ਹਣਾ ਸੀ ਉਸਨੇ। ਮਲਕੀਤ ਮਨ ਅੰਦਰ ਕਚੀਚੀਆਂ ਵੱਟਦੀ ਬੋਲੀ। ਪਾਰੋ ਨੇ ਪੁੱਛਿਆ, "ਕਿਉਂ ਤੁਹਾਨੂੰ ਨਹੀਂ ਪਤਾ?" ਮਲਕੀਤ ਨੇ ਕਿਹਾ, "ਨਾ ਵੀ, ਸਾਡੀ ਬੋਲਚਾਲ ਹੀ ਨਹੀਂ ਹੈਗੀ ਉਹਨਾਂ ਨਾਲ, ਤਾਂ ਹੀ ਉਹਨੇ ਭਾਫ ਵੀ ਨਹੀਂ ਕੱਢੀ ਬਾਹਰ।" ਪਾਰੋ ਨੇ ਕਿਹਾ, "ਹਾਂ ਸੱਚ, ਨਹੀਂ ਤੁਹਾਡੀ ਕਿਉਂ ਵਿਗੜ ਗਈ ਆਪਸ 'ਚ, ਕੀ ਗੱਲ ਹੋ ਗਈ ਸੀ? ਮੈਂ ਵੀ ਪਹਿਲਾਂ ਪੁੱਛਦੀ ਪੁੱਛਦੀ ਰਹਿ ਗਈ।" ਇਹ ਸੁਣ ਮਲਕੀਤ ਚੁੱਪ ਹੋ ਗਈ। ਉਸ ਨੂੰ ਫਿਰ ਚਰਨੋਂ ਦਾ ਦਿੱਤਾ ਧੋਖਾ ਚੇਤੇ ਆ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਅੱਠਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।